ਨਾਬਾਬ ਬਲੌਕ ਦੇ ਪਿੰਡ ਤਗੇੜਾ ਵਿਖੇ ਗੁਰੂ ਤੇਗ ਬਹਾਦਰ ਚਰਨਸ਼ੋਪਾਤ ਵਿਖੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਵਿਕਾਸ ਕਾਰਜਾਂ ਦੇ ਦਿੱਤੇ ਗੱਫੇ ਅਤੇ ਪੰਜਾਬ ਸਰਕਾਰ ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਚਰਨਸ਼ੋਪਾਤ ਪ੍ਰਾਪਤ ਗੁਰਦੁਆਰਾ ਸਾਹਿਬ ਨੂੰ 50 ਲੱਖ ਰੁਪਏ ਦਾ ਚੈੱਕ ਦਿੱਤਾ। ਏਡੀਸੀ ਮੋਗਾ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਅਤੇ ਬਟਾਲਾ ਦੇ ਐਸਟੀਐਮ ਦੇ ਖਿਲਾਫ ਉਹ ਬਿਜ਼ੀਲੈਂਸ ਦੇ ਵੱਲੋਂ ਮਾਮਲਾ ਦਰਜ ਤੇ ਡਾਕਟਰ ਬਲਬੀਰ ਸਿੰਘ ਨੇ ਪ੍ਰਿਸ਼ਟ ਅਫਸਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਤੁਸੀਂ ਆਪਣੀਆਂ ਪੁਰਾਣੀਆਂ ਆਦਤਾਂ ਦਬੋ ਕਿਉਂਕਿ ਜੋ ਤੁਸੀਂ ਪਿਛੜੀਆਂ ਸਰਕਾਰਾਂ ਦੇ ਵਿੱਚ ਕਰਦੇ ਰਹੇ ਸਰਕਾਰ ਹੁਣ ਬਰਦਾਸ਼ਤ ਨਹੀਂ ਕਰੇਗੀ ਅੱਜ ਪਿੰਡਾਂ ਦੇ ਵਿਕਾਸ ਕਰ ਜਾਂਦੇ ਕਿੰਨੇ ਉਦਘਾਟਨ ਕੀਤੇ ਗਏ ਨੇ ਅਤੇ ਗੁਰਦੁਆਰਾ ਸਾਹਿਬ ਲਈ ਕਿੰਨੇ ਪੈਸੇ ਜੇ ਐਨਾਨਸ ਕੀਤੇ ਹਾਂ ਹਾਂ ਜੀ ਇਹਦੇ ਚ ਉਹਨਾਂ ਜੀ ਮੈਂ ਹੁਣ ਜਿਹੜਾ ਮੰਡੌਰ ਰੋਟਾ ਸਾਹਿਬ ਤੇ ਹੁਣ ਮੈਂ ਤੰਗੜਾ ਸਾਹਿਬ ਪਹੁੰਚਿਆ ਇਹ ਮਾਣਦਾ ਸਾਡੇ ਵਾਸਤੇ ਤੁਸੀਂ ਕਹ ਲਓ ਵੀ ਅਸੀਂ ਬੜੇ ਸੁਭਾਗੀ ਆ ਬੜੇ ਚੰਗੀ ਕਿਸਮਤ ਵਾਲੇ ਆ ਕਿ ਗੁਰੂ ਸਾਹਿਬ ਦੇ ਚਰਨ ਛੋਪਾ ਪ੍ਰਾਪਤ ਜਿਹੜੇ ਪਿੰਡ ਦੋ ਇਹਨਾਂ ਦੇ ਵਿੱਚ ਆਉਂਦੇ ਆ ਜੀ ਆਪਣੇ ਰੋਟਾ ਸਾਹਿਬ ਤੇ ਤੰਗੇੜਾ ਇਤਿਹਾਸਕ ਗੁਰਦੁਆਰੇ ਆ ਜੀ ਇੱਕ ਤਾਂ ਇਹਨਾਂ ਵਾਸਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦੋਨਾਂ ਪਿੰਡਾਂ ਵਾਸਤੇ 55 ਲੱਖ 1 ਕਰੋੜ ਰੁਪਏ ਦੀ ਸਪੈਸ਼ਲ ਗ੍ਰਾਂਟ ਆ ਤੇ ਜੇ ਮੈਂ ਗੱਲ ਕਰਾਂ ਪਹਿਲਾ ਮੰਡੋਰ ਮੈਂ ਕਿਹਾ ਸੀ ਉੱਥੇ ਸਬਜ਼ਾੜਟ ਕਹਿੰਦੇ ਉਹਨੂੰ 1 ਕਰੋੜ ਰੁਪਏ ਤੋਂ ਵੱਧ ਦੀ ਲਾਗਤ ਨਾਲ ਉੱਥੇ ਮੰਡੀ ਦਾ ਨਵੀਨੀਕਰਨ ਹੋ ਰਿਹਾ ਛੱਡ ਬਣੇਗਾ ਫੜਾ ਸਾਰੀਆਂ ਨਵੀਆਂ ਬਣਨਗੀਆਂ ਉੱਥੇ 12 ਏਕੜ ਜ਼ਮੀਨ ਚਾਹੀਦੀ ਹੁੰਦੀ ਹੈ ਉਹਦੇ ਵਾਸਤੇ ਇਹਦੇ ਨਾਲ ਨਾਲ ਸਟੇਡੀਅਮ ਦੀ ਗ੍ਰਾਂਟ ਸੀ ਉੱਥੇ ਜੀ ਤੇ ਪੂਰਾ ਇੱਕ ਮਾਡਲ ਜਿਹੜਾ ਪਿੰਡ ਆ ਜਿਹਦੇ ਵਿੱਚ ਨਾ ਜਿਹਦੇ ਵਿੱਚ ਥਾਪਰ ਮਾਡਲ ਵੀ ਬਣਾਣਾ ਉਹਦਾ ਨਵੀਨੀ ਕਰਨਾ ਹੈ ਔਰ ਥਾਪਰ ਦੇ ਐਕਸਪਰਟਸ ਨੇ ਵਿਜ਼ਿਟ ਕੀਤਾ ਉਹ ਅਸੀਂ ਇੱਕ ਰੂਰਲ ਸੈਨੀਟੇਸ਼ਨ ਦਾ ਉਹਦਾ ਨਮੂਨੇ ਦਾ ਬਣਾਵਾਂਗੇ 50 ਲੱਖ ਰੁਪਏ ਉਹਦੇ ਤੇ ਤਕਰੀਬਨ ਤਕਰੀਬਨ 2.5 ਕਰੋੜ ਰੁਪਏ ਦਾ ਜਿਹੜਾ ਕੰਮ ਹੈ ਉਹ ਮੰਡੋਰ ਚ ਹੋ ਰਿਹਾ ਇਸੇ ਤਰ੍ਹਾਂ ਜਿਹੜਾ ਗੁਰਦੁਆਰਾ ਸਾਹਿਬ ਰੋਟਾ ਸਾਹਿਬ ਹੈ ਉੱਥੇ ਉਹਨਾਂ ਦੀ ਬੜੀ ਛਰੀ ਮੰਗ ਸੀ ਉਹਨਾਂ ਦੀ ਮਤਲਬ ਕਿ ਪਿਛਲੇ 35-40 ਸਾਲ ਦੀ ਮੰਗ ਸੀ ਜਿਹੜਾ ਕਿ ਉਹਨਾਂ ਦੇ ਸਾਹਮਣੇ ਜਗ੍ਹਾ ਬਹੁਤ ਘੱਟ ਸੀ ਪਾਰਕਿੰਗ ਦਾ ਸੀ 28 ਲੱਖ ਦੇ ਨਾਲ 50 ਲੱਖ ਰੁਪਇਆ ਆ ਉੱਥੇ ਵੀ 1.5 ਕਰੋੜ ਦੇ ਕੰਮ ਹੈ ਤੇ ਤੰਗੜਾ ਸਾਹਿਬ ਦੇ ਵਿੱਚ ਵੀ ਤਕਰੀਬਨ 2 ਕਰੋੜ ਰੁਪਏ ਦੇ ਕੰਮ ਹੈ ਜਿਹੜੀ ਜਿਵੇਂ ਅਸੀਂ ਆਪਣੇ ਜਿੱਥੇ ਆਪਾਂ ਖੜੇ ਆ ਨਾਲ ਜਿਹੜੀ ਇਹ ਗਰੀਬਾਂ ਵਾਸਤੇ ਦਲਤ ਜਿਹੜੀ ਇਹਨਾਂ ਦੀ ਕੌਲ ਕੌਲੀ ਹੈਗੀ ਹੈ ਜਿਹਨਾਂ ਵਾਸਤੇ ਇਹ ਸੜਕ ਦੀ ਮੰਗਿਆ ਵੀ 30 35 ਸਾਲ ਪੁਰਾਣੀ ਮੰਗ ਸੀ ਸੋ ਇਹ ਵੀ ਪੂਰੀ ਹੋਣ ਜਾ ਰਹੀ ਹੈ ਤੇ ਤਕਰੀਬਨ ਤਕਰੀਬਨ 2 ਕਰੋੜ ਰੁਪਏ ਦੇ ਕੰਮ ਇੱਥੇ ਹੋ ਰਿਹਾ ਜੀ ਤੇ ਇਹ ਕੁੱਲ ਮਿਲਾ ਕੇ ਜਿਹੜਾ ਹੈਗਾ ਜੇ ਮੈਂ 3 ਨੰ点的 ਦੀ ਗੱਲ ਕਰਾਂ ਤਾਂ ਇਹਦੇ ਚ ਤਕਰੀਬਨ ਤਕਰੀਬਨ ਜਿਹੜੇ 6 7 ਕਰੋੜ ਰੁਪਏ ਦੇ ਜਿਹੜੇ ਕੰਮ ਹੈ ਉਹ ਆਉਣ ਬੜੇ ਦਿਨਾਂ ਦੇ ਵਿੱਚ ਕੁਝ ਹੋ ਗਏ ਆ ਕੁਝ ਪੂਰੇ ਹੋਣਗੇ ਜੀ ਜਿਹਦੇ ਵਿੱਚ ਚੇਚੇ ਤੌਰ ਦੇ ਉੱਤੇ ਰੂਰਲ ਸੈਨੀਟੇਸ਼ਨ ਜਿਹਦੇ ਚ ਪਿੰਡ ਦੇ ਪਾਣੀ ਨੂੰ ਸਾਫ਼ ਕਰਨਾ ਔਰ ਗਲੀਆਂ ਨਾਲੀਆਂ ਸੜਕਾਂ ਇਹ ਮੈਂ ਕਿਹਾ ਸੀ ਵੀ ਮੈਂ ਕਿਸ ਤਾਲਾਂਬਾ ਨਹੀਂ ਲੈਣਾ ਨਾਲ ਗਰੀਬਾਂ ਦੇ ਘਰ ਬਣਨੇ ਸ਼ੁਰੂ ਹੋ ਗਏ ਜੀ ਅਨੰਦਪੁਰਸੇ ਇੱਕ ਸੈਸ਼ਨ ਬੁਲਾਇਆ ਜਾ ਰਿਹਾ ਤੇ ਅਨੰਦਪੁਰ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਹੈਗਾ ਸ਼ਾਇਦ ਤਰਜੀਹ ਰੱਖੀ ਜਾਂਦੀ ਆ ਕਾਂਗਰਸ ਕਹਿੰਦੀ ਵੀ ਅਨੰਦਪੁਰ ਨੂੰ ਜ਼ਿਲ੍ਹਾ ਨਹੀਂ ਬਣਾਉਣਾ ਚਾਹੀਦਾ ਇਸ ਤਰ੍ਹਾਂ ਦੇ ਚਲੋ ਆਪਾਂ ਮੈਂ ਕਿਸੇ ਡਿਬੇਟ ਚ ਪਏ ਤੋਂ ਬਗੈਰ ਜਿਹੜੀ ਸਭ ਤੋਂ ਜਿਹੜੀ ਗੱਲ ਆ ਵੀ ਆਪਾਂ ਜਿਹੜਾ ਇਹ ਸਮਾਗਮ ਹੈ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਜੱਲਾਸਾਨੀ ਕੁਰਬਾਨੀ ਜਿਹੜੀ ਉਹਨੂੰ ਡੈਡੀਕੇਟਡ ਆ ਤੇ ਇਹਦੇ ਵਿੱਚ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਤਾਂ ਕਾਫੀ ਸ਼ਾਇਦ ਸਾਡੇ ਬੱਚਿਆਂ ਨੂੰ ਪਤਾ ਹੋਵੇਗਾ ਤੇ ਲੇਕਿਨ ਭਾਈ ਮਤੀ ਦਾਸ ਭਾਈ ਸਤੀ ਦਾਸ ਔਰ ਭਾਈ ਦਿਆਲਾ ਜੀ ਉਹਨਾਂ ਦੀ ਕੁਰਬਾਨੀ ਬਾਰੇ ਸ਼ਾਇਦ ਬੱਚਿਆਂ ਨੂੰ ਨਹੀਂ ਪਤਾ ਔਰ ਖਾਸ ਕਰਕੇ ਦੁਨੀਆ ਦੇ ਵਿੱਚੜੀ ਹੈਗੀ ਆ ਇਹਦੀ ਮਿਸਾਲ ਕੋਈ ਨਹੀਂ ਹੈ ਉਹਦੇ ਬਾਰੇ ਅਸੀਂ ਜਿਹੜਾ ਸਰਬ ਧਰਮ ਸੰਮੇਲਨ ਕਰਾ ਰਹੇ ਆ ਤਾਂ ਕਿ ਦੇਸ਼ ਦੇ ਕੋਨੇ-ਕੋਨੇ ਤੱਕ ਗੁਰੂ ਸਾਹਿਬ ਦਾ ਸੰਦੇਸ਼ ਕਿਉਂਕਿ ਅੱਜ ਵੀ ਨਫ਼ਰਤ ਦਾ ਮਾਹੌਲ ਹੈ ਜੇ ਮੈਂ ਗੱਲ ਕਰਾਂ ਅਮਰੀਕਾ ਕੈਨੇਡਾ ਵਿੱਚ ਸਾਡੇ ਬੱਚਿਆਂ ਨਾਲ ਜੋ ਉੱਥੇ ਧੱਕਾ ਹੋ ਰਿਹਾ ਉਹਦਾ ਸਾਨੂੰ ਬਹੁਤ ਦੁੱਖ ਹੈ ਬਟ ਉਸ ਤੋਂ ਜ਼ਿਆਦਾ ਦੁੱਖ ਮੈਨੂੰ ਇਸ ਚੀਜ਼ ਦਾ ਕਿ ਪੰਜਾਬ ਯੂਨੀਵਰਸਿਟੀ ਵਿੱਚ ਸਾਡੇ ਬੱਚਿਆਂ ਨਾਲ ਧੋਖਾ ਹੋ ਰਿਹਾ ਧੋਖਾ ਹੋ ਰਿਹਾ ਧੱਕਾ ਹੋ ਰਿਹਾ ਉਹਦਾ ਵੀ ਦੁੱਖ ਹੈ ਇਹਨਾਂ ਦਾ ਮੁਕਾਬਲਾ ਕਿਸ ਤਰ੍ਹਾਂ ਕਰਨਾ ਜੋ ਕਿ ਹਾਲੇ ਪਹਿਲਾਂ ਸਾਡੇ ਕਿਸਾਨਾਂ ਨਾਲ ਹੋਇਆ ਜੀ ਉਹਨਾਂ ਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ ਕਿ ਆ ਬਾਰਡਰ ਤੇ ਬਿਠਾਇਆ ਗਿਆ ਮੈਂ ਵੀ ਉਹਨਾਂ ਦੇ ਨਾਲ ਬੈਠਾ ਉੱਥੇ لیکن ਆਪਣੇ ਦੇਸ਼ ਦੇ ਵਿੱਚ ਸਾਨੂੰ ਜਿਹੜਾ ਇਹ ਬਗਾਨਵੀ ਵਾਲਾ ਸਾਡੇ ਨਾਲ ਵਰਤਾਰਾ ਹੈਗਾ ਸਾਡਾ ਪਾਣੀ ਵੀ ਖੋਇਆ ਜਾ ਰਿਹਾ ਸਾਡੀ ਰਾਜਧਾਨੀ ਕੋਈ ਨਹੀਂ ਸਾਨੂੰ ਦਿੱਤੀ ਸਾਡੀ ਯੂਨੀਵਰਸਿਟੀ ਹੁਣ ਕੋਈ ਜਾ ਰਹੀ ਹੈ ਸਾਡੇ ਕੋਲ ਸੋ ਇਹ ਜਿਹੜਾ ਜਿਹਦੇ ਖਿਲਾਫ ਗੁਰੂ ਸਾਹਿਬ ਲੜੇ ਸੀਗੇ ਐਸ ਵੇਲੇ ਗੁਰੂ ਦੇ ਫਲਸਫੇ ਦੀ ਗੱਲ ਕਰਨਾ ਜ਼ਰੂਰੀ ਹੈ ਜਿਲਾ ਬਣੇਗਾ ਨਹੀਂ ਬਣੇਗਾ ਮੈਂ ਉਸ ਡਿਬੇਟ 'ਚ ਨਹੀਂ ਪੈਣਾ ਚਾਹੁੰਦਾ ਲੇਕਿਨ ਗੁਰੂ ਦਾ ਜਿਹੜਾ ਸੰਦੇਸ਼ ਹੈ ਉਹ ਸਾਰਿਆਂ ਤੱਕ ਪਹੁੰਚਣਾ ਚਾਹੀਦਾ ਕਿ ਗਰੀਬ ਨਾਲ ਮਜਲੂਮ ਨਾਲ ਖੜਨਾ ਹੈ ਜਬਰ ਜ਼ੁਲਮ ਦੇ ਅੱਗੇ ਝੁਕਣਾ ਨਹੀਂ ਹੈ ਮੋਗਾ ਦੀ ਏਡੀਸੀ ਤੇ ਕਰਪਸ਼ਨ ਦਾ ਮਾਮਲਾ ਦਰਜ ਕੀਤਾ ਉਹ ਦੂਜੇ ਪਾਸੇ ਬਟਾਲਾ ਦੇ ਐਸਡੀਮ ਦੇ ਖਿਲਾਫ ਜੋ ਬਿジネス ਅੱਜ ਰੇਡ ਕਰ ਰਹੀ ਹੈ ਦੇਖੋ ਮੈਨੂੰ ਬੜੇ ਅਫਸੋਸ ਨਾਲ ਹੈ ਵੀ ਸਾਡੇ ਜਿਹੜੇ ਚੰਗੇ ਅਫਸਰ ਹੈ ਸਾਡੇ ਵੀ ਇੱਕ ਦੋ ਸਿਵਲ ਸਰਜਨ ਵੀ ਕੀਤੇ ਹੋਏ ਜੀ ਅਸੀਂ ਉਹ ਅਜੇ ਵੀ ਇਹਨਾਂ ਨੂੰ ਸਮਝ ਨਹੀਂ ਆਈ ਕਿ ਜਿਹੜੀ ਇਹ ਗਵਰਨਮੈਂਟ ਹੈ ਮਤਲਬ ਠੀਕ ਹੈ ਵੀ ਜਿਹੜਾ ਹਰ ਇੱਕ ਬੰਦਾ ਕਦੇ ਨਾ ਕਦੇ ਤਾਂ ਫੜਿਆ ਹੀ ਜਾਊਗਾ ਔਰ ਯੰਗ ਆਫਿਸਰਸ ਆ ਇਹਨਾਂ ਨੂੰ ਇਮਾਨਦਾਰੀ ਨਾਲ ਡੈਡੀਕੇਸ਼ਨ ਨਾਲ ਸੇਵਾ ਕਰ ਰਹੇ ਆ ਉਹਨਾਂ ਨੂੰ ਕੰਮ ਜਿਹੜਾ ਹੈਗਾ ਇਹਨਾਂ ਨੂੰ ਇਮਾਨਦਾਰੀ ਨਾਲ ਕਰਨਾ ਚਾਹੀਦਾ ਸੋ ਮੈਂ ਆਪਣੇ ਇਹਨਾਂ ਨੂੰ ਜਿਹੜੇ ਕਰਪਟ ਅਫਸਰ ਆ ਉਹਨਾਂ ਨੂੰ ਵੀ ਮੈਂ ਕਹਿਣਾ ਵੀ ਤੁਸੀਂ ਹੁਣ ਆਪਣੀਆਂ ਪੁਰਾਣੀਆਂ ਆਦਤਾਂ ਛੱਡ ਦਿਓ ਬਹੁਤ ਪੁਰਾਣੀਆਂ ਪਈਆਂ ਹੋਈਆਂ ਪੰਜਾਬ ਦੇ ਵਿੱਚ ਬੜੀਆਂ ਬੁਰਾਈਆਂ ਆ ਗਈਆਂ ਜਿਵੇਂ ਤੁਸੀਂ ਗੈਂਗਸਟਰ ਆ ਜੀ ਮਤਲਬ ਇਹ ਜਦੋਂ ਕੈਪਟਨ ਦੀ ਪਹਿਲੀ ਸਰਕਾਰ ਆਈ ਆ ਉਦੋਂ ਮੇਰੇ ਖਾਲ ਇੱਕ ਡੀਜੀਪੀ ਹੁੰਦੇ ਸੀ ਉਹਨਾਂ ਦੀ ਸਟੇਟਮੈਂਟ ਆ ਮੈਂ ਤੁਹਾਨੂੰ ਤੁਹਾਨੂੰ ਤਾਂ ਮੀਡੀਆ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ ਉਹਨੇ ਉਦੋਂ ਕਿਹਾ ਸੀਗਾ ਕਿ 59 ਜਾਂ 60 ਗੈਂਗ ਆ ਪੰਜਾਬ ਆਪ ਬਿਸ਼ਨੋਈ ਬ੍ਰਦਰਸ ਹਰਿਆਣੇ ਦੇ ਆ ਇਹ ਤੇ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਆ ਜੀ ਹੋਰ ਵੀ ਜਿਹੜੇ ਤੁਹਾਡੇ ਜਿਹੜਾ ਕਾਫੀ ਸਾਰੇ ਜਿਹੜੇ ਗੈਂਗਸਟਰਸ ਆ ਯੂਨੀਵਰਸਟੀਆਂ ਚੋਂ ਪੜ੍ਹੇ ਹੋਏ ਆ ਤੋਂ ਸਾਡੀ ਐਜੂਕੇਸ਼ਨ ਸਿਸਟਮ ਚ ਸਾਡੇ ਸਮਾਜ ਦੇ ਵਿੱਚ ਜਿਹੜੀ ਜਿਹੜੀ اخلاقی ਤੌਰ ਤੇ ਖਰਾਬ ਹੋਈ ਆ ਉਹ ਕਿਤੇ ਨਾ ਕਿਤੇ ਪੂਰੇ ਸਮਾਜ ਨੂੰ ਵੀ ਸਾਡੀ ਸਰਕਾਰ ਦੀ ਪ੍ਰਾਇਰਟੀ ਆ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਵੀ ਖਤਮ ਕਰਨਾ ਗੈਂਗਸਟਰਵਾਦ ਵੀ ਖਤਮ ਕਰਨਾ ਤਾਂ ਹੀ ਜਿਹੜੀ ਹੈਗੀ ਆ ਜਿਹੜੀ ਖੁਸ਼ਹਾਲੀ ਆਏਗੀ ਪੰਜਾਬ ਦੇ ਵਿੱਚ ਇੰਡਸਟਰੀ ਆਏਗੀ ਕਿਸਾਨ ਪਰ ਫੁੱਲਤ ਹੋਏਗਾ ਮਜ਼ਦੂਰ ਪਰ ਫੁੱਲਤ ਹੋਏਗਾ ਜੇ ਕੰਮ ਹੋਏਗਾ ਤਾਂ ਹੀ ਲੋਕਾਂ ਨੂੰ ਕੰਮ ਦੇ ਨਾਲ ਗੱਲ ਅੱਗੇ ਚੱਲਣੀ ਆ ਜੀ ਜੋ ਸਾਡੇ ਨਾਲ ਅਮਰੀਕਾ 'ਚ ਤੱਕਾ ਹੋ ਰਿਹਾ ਉਹਦੇ ਨਾਲ ਵੀ ਲੜਾਂਗੇ ਜੋ ਕੈਨੇਡਾ ਦੇ ਵਿੱਚ ਸਾਡੀ ਸਰਕਾਰ ਕਿਉਂ ਨਹੀਂ ਬੋਲਦੀ ਕੇਂਦਰ ਦੀ ਸਰਕਾਰ ਬੋਲੇ ਤਾਂ ਸਹੀ ਨਾ ਜੀ ਲੜੀਏ ਤਾਂ ਸਹੀ ਨਾ ਜੀ ਬੋਲਦੀ ਨਹੀਂ ਨਾ ਸਗੋਂ ਉਲਟਾ ਸਾਡੇ ਨਾਲ ਤੱਕਾ ਕਰੀ ਜਾ ਰਹੀ ਹੈ ਪੰਜਾਬ ਯੂਨੀਵਰਸਿਟੀ 'ਚ ਕਰੀ ਜਾ ਰਹੀ ਹੈ ਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਇਹ ਸਨੇਹਾ ਭੇਜਣ ਦੀ ਲੋੜ ਹੈ ਸੋ ਇਹ ਗੱਲਾਂ ਜ਼ਿਆਦਾ ਇੰਪੋਰਟੈਂਟ ਹੈ ਜੀ ਕਾਨੂੰਨ ਦੀ ਵਿਵਸਥਾ ਦੇ ਵਿਰੋਧੀ ਪਾਰਟੀਆਂ ਬੜੇ ਕਿੰਤੂ ਪਰੰਤੂ ਕਰ ਰਹੀ ਲਓ ਦੇਖੋ ਜਦੋਂ ਇੱਕ ਹੁੰਦਾ ਵੀ ਜਦੋਂ ਦੀਵਾ ਬੁਝਣ ਲੱਗਦਾ ਨਾ ਜੀ ਉਹ ਫਿਰ 扑ੜਕਾ ਮਾਰਦਾ ਉਹਦੀ ਰੋਸ਼ਨੀ ਇੱਕ ਵਾਰੀ ਥੋੜੀ دیر ਲਈ ਵੱਧ ਜਾਂਦੀ ਹੈ ਜਿਵੇਂ ਇਹ ਇੱਕ ਡੈਸਪਰੇਟ ਅਟੈਂਪਟ ਹੈ ਜਿਹੜੇ ਜਿਹੜੇ ਚਾਹੇ ਉਹ ਨਸ਼ਾ ਵੇਚਣ ਵਾਲੇ ਆ ਕਿਉਂਕਿ ਸਰਕਾਰ ਨੇ ਇੱਕ ਮੁਹਿੰਮ ਚ ਬੱਡੀ ਹੋਈ ਆ ਨਸ਼ਿਆਂ ਦੇ ਖਿਲਾਫ ਔਰ ਗੈਂਗਸਟਰਸ ਦੇ ਖਿਲਾਫ ਤੇ ਨੇਚਰਲੀ ਕੁਦਰਤੀ ਉਹਨਾਂ ਦੀ ਉਹਨਾਂ ਦੀ ਇੱਕ ਕੋਸ਼ਿਸ਼ ਹੈ ਉਹਦੇ ਵਿੱਚ ਬਹੁਤ ਸਾਰੀਆਂ ਸ਼ਾਤਕੋ ਜੀ ਐਸ ਵੀ ਇਨਵੋਲਡ ਹੋਣ ਗਿਆ ਦੇਸ਼ ਦੇ ਬਾਹਰ ਵੀ ਤਾਕਤਾਂ ਬੈਠੀਆਂ ਜਿਹੜੇ ਪੰਜਾਬ ਦੇ ਦੁਸ਼ਮਣ ਹੈ ਜਿਹੜੇ ਨਹੀਂ ਚਾਹੁੰਦੇ ਪੰਜਾਬ ਤਰੱਕੀ ਕਰੇ ਦੇਸ਼ ਦੇ ਅੰਦਰ ਵੀ ਕੁਝ ਤਾਕਤਾਂ ਹੈਗੀਆਂ ਉਹਨਾਂ ਦੇ ਨਾਲ ਲੜਾਂਗੇ ਜੀ ਅਸੀਂ ਗੁਰੂ ਦੇ ਇਸੇ ਕਰਕੇ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਰੈਲੇਵੈਂਸ ਹੋਰ ਵੱਧ ਜਾਂਦੀ ਹੈ ਵੀ ਉਹਨਾਂ ਨਾਲ ਕਿਵੇਂ ਲੜਨਾ ਹੈ ਇਸ ਲੜਾਈ ਦੇ ਵਿੱਚ ਸਰ ਪਹਿਲਾਂ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਦਾ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ ਪੰਜਾਬ ਸਾਡੇ ਹਲਕੇ ਦੇ ਨੁਮਾਇੰਦੇ ਵੀ ਨੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਸਾਡੇ ਪਿੰਡ ਨੂੰ ਗ੍ਰਾਂਟਾਂ ਦੇ ਕਫੇ ਦੇ ਰਹੇ ਨੇ ਅੱਜ ਸਪੈਸ਼ਲੀ 50 ਲੱਖ ਰੁਪਏ ਸਾਡੇ ਚਰਨ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨਸ਼ੋਪਾ ਪ੍ਰਾਪਤ ਧਰਤੀ ਹੈ ਜੀ ਗੁਰੂ ਕਰਨੂ ਮਿਲਿਆ ਜੀ 50 ਲੱਖ ਰੁਪਏ ਤੇ ਮੈਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦਾ